ਸਬਸਤ੍ਰਾਪੀਛੇ ਦੇ ਦੋ ਤਲਾ ਤੋਂ ਧੁੰਦ ਪੈ ਰਹੀ ਹੈ ਲੋਕਾਂ ਨੂੰ ਇਸ ਤਰ੍ਹਾਂ ਮੈਂ ਅਪੀਲ ਕਰ ਰਿਹਾ ਮੈਂ ਐਸਆਈ ਵਕੀਲ ਸਿੰਘ ਅੰਚਾਰ ਜ਼ਿਲ੍ਹਾ ਟ੍ਰੈਫਿਕ ਫਰੀਦਕੋਟ ਸਮੂਹ ਵਾਹਨ ਚਾਲਕਾਂ ਨੂੰ ਬੇਨਤੀ ਕਰਦਾ ਕਿ ਧੁੰਦ ਦੇ ਨੂੰ ਮੱਦੇ ਨਜ਼ਰ ਰੱਖਦੇ ਹੋਏ ਆਪਣੀ ਜਿਹੜੀ ਸਭ ਤੋਂ ਪਹਿਲਾਂ ਤਾਂ ਆਪਣੀ ਸਵੀਟ ਲਿਮਟ ਦੇ ਵਿੱਚ ਆਓ ਓਵਰ ਸਵੀਟ ਨਾ ਚਲਾਓ ਨੰਬਰ 2 ਤੇ ਤੁਹਾਡੀਆਂ ਜਿਹੜੀਆਂ ਪਾਰਕ ਲਾਈਟਾਂ ਉਹ ਚੱਲਣੀਆਂ ਜ਼ਰੂਰੀ ਹੈ ਔਰ ਤੁਹਾਡੇ ਇੰਡੀਕੇਟਰ ਵੀ ਜ਼ਰੂਰੀ ਹੈ ਜਿਹੜੇ ਟਰੈਕਟਰ ਟਰਾਲੀਆਂ ਵਾਲਿਆਂ ਉਹਨਾਂ ਭਰਾਵਾਂ ਨੂੰ ਬੇਨਤੀ ਆ ਵੀ ਉਹਦੇ ਤੇ ਰਿਫਲੈਕਟਰ ਲਵਾਓ ਅਸੀਂ ਮੰਨ ਲਓ ਅੱਜ ਅੱਜ ਅਸੀਂ ਰਿਫਲੈਕਟਰ ਲਾ ਰਹੇ ਹਾਂ ਕਾਫੀ ਪਰ ਸਾਰਿਆਂ ਨੂੰ ਪੋਸੀਬਲ ਨਹੀਂ ਵੀ ਅਸੀਂ ਸਾਰਿਆਂ ਦੇ ਲਾ ਦਈਏ ਜਿੰਨੇ ਲੋਕ ਸ਼ਹਿਰ ਦੇ ਵਿੱਚ ਆਉਂਦੇ ਆ ਆਪਾਂ ਨੂੰ ਆਪਣੇ ਟਰੈਕਟਰ ਤੇ ਆਪਣੀ ਜ਼ਿੰਮੇਵਾਰੀ ਸਮਝ ਕੇ ਇਸ ਚੀਜ਼ ਨੂੰ ਮੰਨ ਲਓ ਨਿਭਾਉਣ ਤਾਂ ਜੋ ਆਪਣੀ ਕੀਮਤੀ ਜਾਨ ਔਰ ਕਿਸੇ ਦੀ ਕੀਮਤੀ ਜਾਨ ਨਾ ਜਾਵੇ ਨੰਬਰ 2 ਤੇ ਜਿਹੜੇ ਓਵਰਲੋਡ ਵਾਹਨ ਹੈ ਜਾਂ ਓਵਰ ਲੈਂਥ ਆ ਓਵਰ ਹਾਈਟ ਆ ਉਹ ਵੀ ਇਸ ਚੀਜ਼ ਤੋਂ ਧੁੰਦ ਦੇ ਇਜਿੰਨਾ ਚਿਰ ਮੌਸਮ ਚੱਲਦਾ ਨਾ ਕਰਨ ਨੰਬਰ 3 ਤੇ ਜਿਹੜੀ ਆਪਣੀਆਂ ਹੈਗੀਆਂ ਟਰਾਲੀਆਂ ਤੂੜੀ ਵਾਲੀਆਂ ਉਹ ਉਹਨਾਂ ਦਾ ਤਾਂ ਬਿਲਕੁਲ ਨਹੀਂ ਪਤਾ ਲੱਗਦਾ ਉਹ ਕਿਤੇ ਰਾਤ ਨੂੰ ਚੱਲਦੀਆਂ ਵੀ ਰਾਤ-ਰਾਤ ਅਸੀਂ ਰਸਤਾ ਖਾਲੀ ਹੁੰਦਾ ਆਪਣਾ ਸਫ਼ਰ ਤੈਅ ਕਰਕੇ ਜਿੱਥੇ ਉਹਨਾਂ ਨੇ ਪਹੁੰਚਣਾ ਪਹੁੰਚਣਾ ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਇਹ ਮਹੀਨਾ ਕੰਮ ਆਪਣਾ ਬੰਦ ਕਰੋ ਕਿਉਂਕਿ ਜੇਕਰ ਕਿਸੇ ਦਾ ਹਾਦਸਾ ਵਾਪਰ ਗਿਆ ਰਾਤ ਨੂੰ ਉਹਦੀ ਪਤਨੀ ਕਿੰਨਾ ਕੁ ਬੰਦੇ ਦੀ ਕੀਮਤੀ ਜਾਣ ਆ ਜਿਹੜੀ ਅਜਾਈ ਚੱਲੇ ਜਾਂਦੀ ਹੈ ਸੋ ਇਹੀ ਮੇਰੀ ਬੇਨਤੀ ਹੈ ਜੀ ਤੇ ਸਰ ਜਿਸ ਤਰ੍ਹਾਂ ਆਮ ਟਰੈਕਟਰ ਟਰਾਲੀਆਂ ਦੇ ਵਿਖੇ ਜਾਂਦੇ ਕੋਈ ਉੱਚੀ ਆਵਾਜ਼ ਦੇ ਵਿੱਚ ਡੈਕ ਲਾਏ ਹੁੰਦੇ ਆ ਔਰ ਉਹਨਾਂ ਤੇ ਓਵਰਲੋਡ ਮਿੱਟੀ ਦਾ ਕਰੀਏ ਜਾਂ ਕੋਈ ਹੋਜੀ ਹੋਰ ਜਿਹੜੀ ਲੰਦੀ ਹੁੰਦੀ ਹੈ ਤਾਂ ਉਹਨਾਂ ਨੂੰ ਕਿਸ ਤਰ੍ਹਾਂ ਦਿੱਤੇ ਆ ਅਸੀਂ ਸਾਨੂੰ ਅੱਜ ਵੀ ਇੱਕ ਦੋ ਹੋਰ ਵੀ ਬੰਦਿਆਂ ਦਾ ਮੈਸੇਜ ਆਇਆ ਸੀ ਭਰਾਵਾਂ ਦਾ ਉਹ ਕਹਿ ਰਹੇ ਸੀ ਜਿਹੜੇ ਪੱਠਿਆਲੇ ਟਰੈਕਟਰ ਆ ਜਾਂ ਕੋਈ ਟਰਾਲੀਆਂ ਚੱਲ ਰਹੀਆਂ ਇੱਕ ਤਾਂ ਉਹ ਓਵਰ ਆਪਣਾ ਸੌਰੀ ਰੋਂਗ ਸਾਈਡ ਚੱਲਦੇ ਆ ਇੱਕ ਉਹ ਡੈਕ ਲਾ ਲੈਂਦੇ ਆ ਤੇ ਅਸੀਂ ਮੇਰੇ ਧਿਆਨ 'ਚ ਜਦੋਂ ਜੇ ਇਸ ਤਰ੍ਹਾਂ ਦਾ ਕੋਈ ਇਕ ਲਾਉਂਦਾ ਅਸੀਂ ਲੋਕਾਂ ਨੂੰ ਪਹਿਲਾਂ ਵੇਰ ਕੀਤਾ ਹੋਇਆ ਉਹਦੇ ਚਲਾਨ ਕਰਦੇ ਹਾਂ ਪਰੰਤੂ ਕਈ ਲੋਕ ਮੇਰੇ ਭਰਾ ਕਮੈਂਟ ਬੜੇ ਕਰਦੇ ਆ ਜਿਵੇਂ ਪਿੱਛੇ ਟਰੈਕਟਰ ਸੀ ਇੱਕ ਉਹਨੇ ਉੱਚੀ ਆਵਾਜ਼ ਚ ਡੱਕ ਲਾਇਆ ਸੀ ਅਸੀਂ ਸਮਝਾਉਣ ਦੇ ਬਾਵਜੂਦ ਵੀ ਉਹ ਬੰਦਾ ਅੱਗੋਂ ਪੁਲਿਸ ਦੇ ਮਿਸਬੀਵ ਕਰਦਾ ਸੀ ਤੇ ਲੋਕ ਕਹਿੰਦੇ ਜੀ ਤੁਸੀਂ ਉਹ ਨਹੀਂ ਕੰਮ ਕਰਦੇ ਇਕੱਲੇ ਟਰੈਕਟਰ ਵਾਲੇ ਦੇ ਦਾਲੇ ਹੋਗੇ ਅਸੀਂ ਹਰੇਕ ਕੰਮ 'ਚ ਅਸੀਂ ਆਉਂਦਾ ਜਿਹੜਾ ਇਮਾਨਦਾਰੀ ਨਾਲ ਕਰ ਰਹੇ ਆ ਜਿਵੇਂ ਕਿ ਕਈ ਲੋਕ ਭਰਾ ਮੇਰੇ ਕਮੈਂਟ ਕਰਦੇ ਆ ਵੀ ਤੁਸੀਂ ਜੀ ਪਿੱਟ ਜਿਹੜੇ ਹੈਗੇ ਜਿਗਾਰੂ ਜਿਹੜੇ ਉਹਨਾਂ ਦਾ ਚਲਾਨ ਕਿਉਂ ਨਹੀਂ ਕਰਦੇ ਉਹਨਾਂ ਬਾਰੇ ਕਿਉਂ ਨਹੀਂ ਪੁੱਛਦੇ ਹੋਰ ਵੀ ਜਿਹੜੇ ਨੰਬਰ ਪਲੇਟ ਤੋਂ ਬਿਨਾ ਅਸੀਂ ਹਰੇਕ ਤੇ ਇਹੀ ਕਾਰਵਾਈ ਕਰਦੇ ਆ ਅਸੀਂ ਸਮੇਂ-ਸਮੇਂ ਤੇ ਲੋਕਾਂ ਨੂੰ ਸੂਚਿਤ ਕਰਦੇ ਰਹਿੰਨੇ ਸਾਡਾ ਮਤਲਬ ਚਲਾਨ ਕਰਨਾ ਕਿਸੇ ਦੀ ਜੇਬ ਦਾ ਨੁਕਸਾਨ ਕਰਨਾ ਨਹੀਂ ਸਾਡਾ ਮਤਲਬ ਹੈ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਜੇਕਰ ਸਹਿਮਤੀ ਨਾ ਕਰਦੇ ਤਾਂ ਗੁੱਡਾ ਤੇ ਨਹੀਂ ਤਾਂ ਅਸੀਂ ਸ਼ਕਤੀ ਨਾਲ ਅਸੀਂ ਕਰਦੇ ਹਾਂ ਮਾਨਯੋਗ ਸਾਡੇ ਐਸਐਸਪੀ ਸਾਹਿਬ ਦਾ ਕਿਤੇ ਵੀ ਕੋਈ ਛੋਟਾ ਵੀ ਐਕਸੀਡੈਂਟ ਹੋ ਜਾਏ ਉਹਨੂੰ ਬੜਾ ਸੀਰੀਅਸ ਲੈਂਦੇ ਆ ਉਹਨਾਂ ਦਾ ਇਹੀ ਕਹਿਣਾ ਵੀ ਆ ਆਪਾਂ ਜਿਹੜੀ ਟ੍ਰੈਫਿਕ ਦੀ ਤੁਹਾਨੂੰ ਨਫਰੀ ਦਿੱਤੀ ਆ ਇਹਦਾ ਮਤਲਬ ਇਹੀ ਆ ਵੀ ਕਿਸੇ ਵੀ ਸੜਕ ਦੇ ਉੱਪਰ ਕੋਈ ਐਕਸੀਡੈਂਟ ਨਹੀਂ ਹੋਣਾ ਚਾਹੀਦਾ ਜੇ ਕਿਸੇ ਕਾਰਨ ਕਰਕੇ ਹੁੰਦਾ ਤਾਂ ਉਹਦਾ ਹੱਲ ਢੰਗੋ ਵੀ ਹੱਲ ਕੀ ਆ ਕਿਉ ਅਸੀਂ 24 ਘੰਟੇ ਇਸ ਪਾਸੇ ਸਾਡਾ ਧਿਆਨ ਰਹਿੰਦਾ ਅਸੀਂ ਸੁਝਾਅ ਵੀ ਲੋਕਾਂ ਦੇ ਮੰਗਦੇ ਰਹਿੰਦੇ ਆ ਜਦੋਂ ਵੀ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਸੁਝਾਅ ਦਿੰਦਾ ਅਸੀਂ ਉਹਦੇ ਤੇ ਪੂਰਾ ਅਮਲ ਕਰਦੇ ਆ ਧੰਨਵਾਦ ਜੀ ਇੱਕ ਈ ਰਿਕਸ਼ਾ ਚਾਲਕਾ ਜਿਹੜੇ ਉਹਨਾਂ ਵੱਲੋਂ ਵੀ ਜਿਹੜਾ ਬਾਜ਼ਾਰ ਦੇ ਵਿੱਚ ਜਗਾ ਜਗਾ ਤੇ ਲਾ ਕੇ ਕੋਈ ਪਾਰਕਿੰਗ ਨਹੀਂ ਦੇਖਦੇ ਉਹਨਾਂ ਨੂੰ ਸਰ ਕੀ ਕਹਿਣਾ ਤੁਸੀਂ ਦੇਖਿਆ ਹੋਣਾ ਜੀ ਮੈਨੂੰ 1.5 ਸਾਲ ਹੋ ਗਿਆ ਟ੍ਰੈਫਿਕ ਦੇ ਵਿੱਚ ਲੱਗੇ ਨੂੰ ਜਿਹੜਾ ਟ੍ਰੈਫਿਕ ਪੰਜਾਬ ਦੇ ਤੌਰ ਔਰ ਮੈਂ ਸਮੇਂ-ਸਮੇਂ ਤੇ ਇਹ ਲੋਕ ਆ ਜਿਹੜੇ ਵਿਚਾਰੇ ਝਾੜੀ ਦੀ ਝਾੜੀਦਾਰ ਹੈ ਗਰੀਬ ਬੰਦੇ ਆ ਇਹਨਾਂ ਨੂੰ ਬਹੁਤ ਵੀਰੀ 10 10 20 20 ਇਕੱਠੇ ਕਰਕੇ ਜਿਵੇਂ ਜਿਵੇਂ ਇਹ ਸਟੈਂਡਾਂ ਦੇ ਖੜੇ ਆ ਇਹਨਾਂ ਨੂੰ ਸਮਝਾ ਕੇ ਦੇਖ ਲਿਆ ਪਰ ਇਹ ਇਹਨਾਂ ਦੇ ਦਿਮਾਗ 'ਚੋਂ ਗੱਲ ਨਹੀਂ ਵਰਦੀ ਕਈ ਛਾਣੇ ਬੰਦੇ ਆ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਉਹ ਸਮਝਦੇ ਇਸ ਗੱਲ ਨੂੰ ਉਹਨਾਂ ਨੇ ਆਪਣੇ ਡਾਕੂਮੈਂਟ ਵੀ ਪੂਰੇ ਕਰ ਲਏ ਇਹਨਾਂ ਕੋਲੇ ਨਾ ਤਾਂ ਕੋਈ ਲਾਇਸੈਂਸ ਹੈ ਜੀ ਤੇ ਨਾ ਹੀ ਇਹਨਾਂ ਦੇ ਜਿਹੜੇ ਰੱਖਸ਼ਾ ਤੇ ਕੋਈ ਨੰਬਰ ਲੱਗੇ ਹੋਏ ਆ ਔਰ ਕਾਫੀ ਮਾਤਰਾ ਦੇ ਵਿੱਚ ਨੰਬਰ ਲੱਗ ਚੁੱਕੇ ਆ ਤੇ ਲਾਇਸੈਂਸ ਇਹਨਾਂ ਨੇ ਬਣਾ ਲਿਆ ਜਿਹੜੇ ਨਹੀਂ ਫਿਰ ਉਹਨਾਂ ਦਾ ਅਸੀਂ ਜੋ ਮੰਨ ਲਓ ਚਲਾਨ ਕਰਦੇ ਆ ਜੀ ਤੇ ਇਹੀ ਸਾਡੀ ਪੀਲ ਹੈ ਨੰਬਰ 2 ਤੇ ਸਾਡੀ ਇੱਕ ਤੁਹਾਡੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਨਾ ਚਾਹੁੰਦਾ ਸਾਡੇ ਖਾਸ ਕਰਕੇ ਫਰੀਦਕੋਟ ਸ਼ਹਿਰ ਵਾਸੀਆਂ ਨੂੰ ਅਸੀਂ ਮਾਨਯੋਗ ਡੀਸੀ ਸਾਹਿਬ ਤੋਂ ਨੂੰ ਰਿਕੁਐਸਟ ਕਰਕੇ ਐਸਐਸਪੀ ਸਾਹਿਬ ਨੇ ਸਾਡੇ ਨੇ ਹਿੰਮਤ ਮਾਰ ਕੇ ਲਾਈਨਾਂ ਲਵਾਤੀਆਂ ਜੀ ਕਾਫੀ ਹੱਦ ਤੱਕ ਫਰੀਦਕੋਟ ਤੇ ਲੈਣਾ ਲੱਗੀਆਂ ਜਿਹੜੀਆਂ ਚਿੱਟੀਆਂ ਲੈਣਾ ਲੱਗੀਆਂ ਉਹ ਤੇ ਅੰਦਰ ਵੀ ਕਲ ਪਾਰਕ ਨਾ ਕੀਤਾ ਜਾਵੇ ਉਹਨੂੰ ਉਸ ਲਾਈਨ ਤੋਂ ਬਾਹਰਲੇ ਪਾਸੇ ਲਾਇਆ ਜਾਵੇ ਲਾਈਨ ਤੋਂ ਜਿੱਥੇ ਮੰਨ ਲਓ ਅਸੀਂ ਸੜਕਾ ਰੋਡ ਆ ਉਹਦੇ ਤੇ ਵਹੀਕਲ ਲਾਇਆ ਜਾਵੇ ਜਿਸ ਦਿਨਾਂ ਰੋਡ ਬਲੌਕ ਹੋ ਕੇ ਟ੍ਰੈਫਿਕ ਦੀ ਜਾਂਦੀ ਸੁਣਾਚਾ ਰਹਿੰਦੀ ਆ ਔਰ ਜਿਹੜਾ ਕੁਝ ਸਬਜ਼ਾਰ ਦੇ ਵਿੱਚ ਰਹਿ ਗਿਆ ਉਹ ਅਸੀਂ ਜਲਦੀ ਹੀ ਉਹ ਸਭ ਨਾਲ ਤੇ ਮਾਨਯੋਗ ਦਿਸਤਾਂ ਨਾਲ ਤਾਲਮੇਲ ਕਰਕੇ ਅਸੀਂ ਉੱਥੇ ਵੀ ਜਿਹੜੀਆਂ ਛਿੱਟੀਆਂ ਪੱਟੀਆਂ ਲਵਾ ਰਹੇ ਆਂ ਜੀ